ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਲੱਗਦੀ ਹੈ। ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਅੱਜ ਕਾਫੀ ਟਾਈਮ ਬਾਅਦ ਜੀ ਤੁਹਾਡੇ ਲਈ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ, ਦੀਦੀ ਨਿਊ ਕਲੈਕਸ਼ਨ ਲੈ ਕੇ ਆਓ ਤੇ ਸਾਡੇ ਬਜਟ ਦੇ ਵਿੱਚ ਲੈ ਕੇ ਆਓ। ਜਿਵੇਂ ਮੌਸਮ ਹੁਣ ਜਾ ਰਿਹਾ ਜੀ ਤੇ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ, ਉਹ ਕਹਿੰਦੇ ਕਿ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇ ਤੇ ਵਿਦ ਦੁਪੱਟਾ ਚਾਹੀਦੇ ਨੇ। ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਲੈ ਕੇ ਆਏ ਹਾਂ। ਹਲਕਾ ਵਰਕ ਮਿਲੇਗਾ ਜੀ ਸੂਟ ਦੇ ਉੱਪਰ। ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ, ਤੁਹਾਡੀ ਪਸੰਦ ਦੇ ਸੂਟ ਲੈ ਕੇ ਆਏ ਹਾਂ, ਵਿਦ ਦੁਪੱਟਾ ਲੈ ਕੇ ਆਏ ਹਾਂ। ਜੇ ਮੇਰੀਆਂ ਭੈਣਾਂ ਬਿਨਾਂ ਲਾਈਨਿੰਗ ਤੋਂ ਵੀ ਸਵਾਉਣਾ ਚਾਹੁੰਦੀਆਂ ਤੇ ਤਾਂ ਵੀ ਇਹ ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਹੋ ਜਾਣਗੇ। ਤੇ ਅੱਜ ਦੀ ਜਿਹੜੀ ਕਲੈਕਸ਼ਨ ਰਹੇਗੀ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਰਹੇਗੀ। ਤੇ ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਜਲਦੀ ਤੁਸੀਂ <laughs> ਕੁਝ ਨਵਾਂ ਲੈ ਕੇ ਆਓ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਆਪਾਂ ਅੱਜ ਦੇ ਜਿਹੜੇ ਸੂਟ ਨੇ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਅੱਜ ਦੇ ਸੂਟ ਰਹਿਣਗੇ ਜੀ ਦੋ ਤਰ੍ਹਾਂ ਦੇ, ਦੋਨੇ ਡਿਫਰੈਂਟ ਡਿਫਰੈਂਟ ਰਹਿਣਗੇ। ਤੇ ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਸਭ ਤੋਂ ਪਹਿਲਾ ਸੂਟ ਹੈ। ਸਭ ਤੋਂ ਪਹਿਲਾ ਸੂਟ ਬਹੁਤ ਹੀ ਪਿਆਰਾ ਕਲਰ ਹੈ ਜੀ, ਯੈਲੋ ਕਲਰ ਹੈ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕੁਝ ਡਿਫਰੈਂਟ। ਇਹ ਜੋ ਸੂਟ ਨੇ ਜੀ, ਬੁਟੀਕ ਸਟਾਈਲ ਸੂਟ ਨੇ, ਬਹੁਤ ਹੀ ਪਿਆਰੇ ਸੂਟ ਨੇ, ਦੇਖ ਸਕਦੇ ਤੁਸੀਂ। ਚਲੋ ਜੀ, ਇਹ ਹੈ ਜੀ ਇਹਦਾ ਨੈਕ, ਦੇਖ ਸਕਦੇ ਤੁਸੀਂ ਵਰਕ ਹੋਇਆ ਹੋਇਆ ਜੀ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਵਰਕ ਦੇਖੋ ਜੀ, ਪੂਰਾ ਨੀਟ ਐਂਡ ਕਲੀਨ ਵਰਕ ਹੈ। ਤੇ ਇਹ ਨੈਕ ਹੈ ਜੀ। ਤੇ ਲਓ ਜੀ, ਇਹ ਆ ਗਿਆ ਜੀ ਘੇਰੇ ਦਾ ਡਿਜ਼ਾਈਨ, ਦੇਖ ਸਕਦੇ ਹੋ ਤੁਸੀਂ। ਇੱਕ ਸਾਈਡ ਤੇ ਰਹੇਗਾ ਜੀ ਘੇਰਾ, ਔਰਗੈਂਜਾ ਦੀ ਪ੍ਰਿੰਟਿੰਗ ਲਾ ਕੇ ਡਿਜ਼ਾਈਨ ਕੀਤਾ ਹੋਇਆ ਤੇ ਕਟ ਵਰਕ ਦਿੱਤਾ ਹੋਇਆ, ਚੌਕ ਦੇ ਉੱਪਰ ਵੀ ਕਟ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਤੇ ਨਾਲ ਵਰਕ ਹੈ ਜੀ, ਬਹੁਤ ਹੀ ਪਿਆਰਾ ਵਰਕ ਹੈ ਤੇ ਕਾਟਨ ਫੈਬਰਿਕ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ। ਇਹ ਫੈਬਰਿਕ ਤੁਸੀਂ ਸਰਦੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਤੇ ਇਹ ਹੈ ਜੀ ਪੰਜ ਮੀਟਰ ਦਾ ਸੂਟ ਰਹੇਗਾ, ਲਾਈਨਿੰਗ ਤੋਂ ਬਿਨਾਂ ਵੀ ਬਣ ਜਾਣਗੇ। ਅਗਰ ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ ਤੇ ਉਹ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਲਾਈਨਿੰਗ ਵੀ ਲਗਾ ਸਕਦੇ ਹੋ। ਤੇ ਲਓ ਜੀ, ਦੇਖੋ ਵਰਕ ਬਹੁਤ ਪਿਆਰਾ, ਬਹੁਤ ਪਿਆਰਾ ਸੂਟ ਬਣਿਆ ਹੋਇਆ, ਬੁਟੀਕ ਸਟਾਈਲ ਸੂਟ ਬਣੇਗਾ ਤੇ ਬਹੁਤ ਹੀ ਪਿਆਰੀ ਲੁੱਕ ਆਏਗੀ। ਇਸ ਨੂੰ ਤੁਸੀਂ ਪਾਈਪਿੰਗ ਦੇ ਕੇ ਡਿਜ਼ਾਈਨ, ਜਿਵੇਂ ਬਾਜੂ ਦੇ ਉੱਪਰ ਪਾਈਪਿੰਗ ਲਗਵਾ ਸਕਦੇ ਹੋ, ਜਿਹੜਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ ਜੀ। ਘੇਰਾ ਇਹਦਾ, ਘੇਰੇ ਤੇ ਸਾਈਡ ਤੇ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਔਰਗੈਂਜ਼ਾ ਦਾ ਫੈਬਰਿਕ ਲਗਾ ਕੇ ਪ੍ਰਿੰਟਿੰਗ ਡਿਜ਼ਾਈਨ ਕੀਤੀ ਹੋਈ ਹੈ ਤੇ ਨਾਲ ਹੀ ਜੀ ਵਰਕ ਹੋਇਆ ਹੋਇਆ, ਸਾਈਡ ਤੇ ਕਟ ਵਰਕ ਹੈ ਜੀ ਚਾਕ ਦੇ ਉੱਪਰ ਤੇ ਨਾਲ ਘੇਰੇ ਤੇ ਵੀ, ਘੇਰੇ ਤੇ ਵੀ ਕਟ ਵਰਕ ਹੈ ਜੀ। ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਕਲਰ ਬਹੁਤ ਜ਼ਿਆਦਾ ਡਾਰਕ ਨਹੀਂ, ਕੈਮਰੇ 'ਚ ਵੈਸੇ ਥੋੜਾ ਜਿਹਾ ਡਾਰਕ ਲੱਗ ਰਿਹਾ ਤੇ ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ ਇਹ। ਤੇ ਸਾਈਡ ਦੇ ਡਿਜ਼ਾਈਨ ਵਾਲਾ ਬਹੁਤ ਪਿਆਰਾ ਪੀਸ ਬਣੇਗਾ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਤੇ ਬਹੁਤ ਹੀ ਡਿਫਰੈਂਟ ਸੂਟ ਬਣੇਗਾ, ਕਿਉਂਕਿ ਕਾਫੀ ਭੈਣਾਂ ਮੇਰੀਆਂ ਕਹਿ ਰਹੀਆਂ ਸੀ ਦੀਦੀ ਨਿਊ ਕੁਝ ਲੈ ਕੇ ਆਓ, ਤੇ ਨਿਊ ਜੀ ਕਲੈਕਸ਼ਨ ਹੈ ਜੀ, ਬੜੀ ਪਿਆਰੀ ਕਲੈਕਸ਼ਨ ਹੈ। ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ, ਦੇਖੋ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ। ਇਹ ਆ ਗਿਆ ਜੀ ਦੁਪੱਟਾ। ਬਹੁਤ ਪਿਆਰੇ ਦੁਪੱਟੇ ਨੇ ਜੀ, ਬਹੁਤ ਹੀ ਸੋਹਣੇ ਤੇ ਖੁੱਲੇ ਡੁੱਲੇ ਕੰਫਰਟ ਦੁਪੱਟੇ ਨੇ। ਲਓ ਜੀ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਤੇ ਉੱਪਰ ਲੈਸ ਦਾ ਵਰਕ ਕੀਤਾ ਹੋਇਆ ਤੇ ਫੋਰ ਸਾਈਡ ਵੀ ਲੈਸ ਦਿੱਤੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰੀ ਹੈ ਤੇ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਜੀ, ਕੰਫਰਟ ਦੁਪੱਟਾ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਤੇ ਪਲੀਜ਼ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਜਿਹੜੇ ਨੇ ਜੀ ਸਭ ਦੇ ਬਜਟ ਦੇ ਵਿੱਚ ਨੇ। ਸਕਰੀਨ ਦੇ ਉੱਪਰ ਤੁਹਾਨੂੰ ਇਹਦਾ ਪ੍ਰਾਈਸ ਸ਼ੋ ਹੋ ਰਿਹਾ ਹੋਣਾ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਹੈ ਜੀ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਡਿਫਰੈਂਟ ਡਿਜ਼ਾਈਨ ਹੈ ਜੀ। ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਤੇ ਲਓ ਜੀ, ਨੈਕਸਟ ਆ ਗਿਆ ਗ੍ਰੇ ਕਲਰ। ਇਹ ਵੀ ਕਲਰ ਬਹੁਤ ਪਿਆਰਾ ਹੈ। ਫੈਬਰਿਕ ਬਹੁਤ ਵਧੀਆ ਜੀ, ਫੈਬਰਿਕ ਵੱਲੋਂ ਤੁਸੀਂ ਬੇਫਿਕਰ ਰਹੋ, ਫੈਬਰਿਕ ਬਹੁਤ ਹੀ ਬੈਸਟ ਫੈਬਰਿਕ ਹੈ। ਲਓ ਜੀ, ਇਹ ਵੀ ਸੇਮ ਹੈ ਜੀ, ਕਲਰ ਡਿਫਰੈਂਟ ਹੈ। ਇਹ ਬਣਿਆ ਹੋਇਆ ਜੀ ਨੈਕ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਬਣਿਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਤੇ ਆ ਗਿਆ ਜੀ ਨੀਚੇ ਘੇਰੇ ਤੇ ਇੱਕ ਸਾਈਡ ਤੇ ਡਿਜ਼ਾਈਨ ਹੈ ਜੀ, ਦੇਖ ਸਕਦੇ ਹੋ ਤੁਸੀਂ, ਸਾਈਡ ਵਾਲਾ ਬਹੁਤ ਹੀ ਪਿਆਰਾ ਜੀ, ਬਹੁਤ ਸੋਹਣਾ ਫੈਬਰਿਕ ਹੈ ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਗ੍ਰੇ ਕਲਰ ਹੈ ਜੀ ਇਹ। ਤੇ ਇਹ ਹੈ ਇਹਦੇ ਨਾਲ ਦੁਪੱਟਾ, ਕੋਟਾ ਡੋਰੀਆ ਦੇ ਦੁਪੱਟੇ ਰਹਿਣਗੇ ਜੀ। ਦੁਪੱਟੇ ਬਹੁਤ ਹੀ ਖੁੱਲੇ ਡੁੱਲੇ ਤੇ ਕੰਫਰਟ ਦੁਪੱਟੇ ਨੇ। ਜਿਹੜਾ ਮੈਂ ਤੁਹਾਨੂੰ ਦੁਪੱਟਾ ਪਹਿਲਾਂ ਦਿਖਾਇਆ, ਸੇਮ ਹੀ ਡਿਜ਼ਾਈਨ ਹੈ ਜੀ, ਦੇਖੋ ਜੀ, ਸਿਰਫ ਕਲਰ ਅਲੱਗ-ਅਲੱਗ ਆਏ ਨੇ ਜੀ, ਡਿਜ਼ਾਈਨ ਦੋਨਾਂ ਦੇ ਸੇਮ ਨੇ ਜੀ। ਬਹੁਤ ਪਿਆਰਾ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਚਲੋ ਜੀ, ਨੈਕਸਟ ਕਲਰ ਆ ਗਿਆ ਪਿੰਕ ਕਲਰ। ਬਹੁਤ ਡਾਰਕ ਪਿੰਕ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ ਜੀ ਇਹ। ਚਲੋ ਜੀ, ਇਹਦਾ ਵੀ ਸੇਮ ਹੈ ਜੀ, ਸਿਰਫ ਕਲਰ ਚੇਂਜ ਨੇ ਜੀ, ਡਿਜ਼ਾਈਨ ਸੇਮ ਨੇ ਸਾਰਿਆਂ ਦੇ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਇਹ ਨੈਕ ਬਣਿਆ ਹੋਇਆ ਤੇ ਇਧਰ ਸਾਈਡ ਤੇ ਹੈ ਜੀ, ਦੇਖ ਸਕਦੇ ਹੋ ਤੁਸੀਂ, ਕਟ ਵਰਕ ਕੀਤਾ ਹੋਇਆ, ਵਰਕ ਬਹੁਤ ਹੀ ਪਿਆਰਾ, ਨੀਟ ਐਂਡ ਕਲੀਨ ਵਰਕ ਹੈ ਜੀ। ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਹੈ ਜੀ ਇਹਦੇ ਨਾਲ ਦਾ ਦੁਪੱਟਾ। ਦੁਪੱਟਾ ਵੀ ਸੇਮ ਹੈ ਜੀ, ਜੋ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਉਹੀ ਦੁਪੱਟਾ ਜੀ। ਲਓ ਜੀ, ਬਹੁਤ ਪਿਆਰਾ ਲੱਗ ਰਿਹਾ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਹੈ ਤਾਂ WhatsApp ਤੇ ਮੈਸੇਜ ਕਰਕੇ ਤੁਸੀਂ ਸਾਡੇ ਕੋਲ ਸੂਟ ਸਟਿਚ ਵੀ ਕਰਵਾ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਪਰਪਲ ਕਲਰ, ਬਹੁਤ ਪਿਆਰਾ ਇਹ ਵੀ ਕਲਰ ਲੱਗ ਰਿਹਾ। ਲਓ ਜੀ, ਸੇਮ ਡਿਜ਼ਾਈਨ ਦੇ ਸੂਟ ਰਹਿਣਗੇ ਆਪਾਂ ਕੋਲ, ਇਹ ਚਾਰ ਚਾਰ ਕਲਰ ਆਏ ਨੇ ਜੀ। ਲਓ ਜੀ, ਚੈੱਕ ਕਰੋ, ਨੈਕ ਬਣਿਆ ਹੋਇਆ, ਨੀਚੇ ਘੇਰੇ ਦੇ ਉੱਪਰ ਡਿਜ਼ਾਈਨ ਹੈ ਜੀ, ਵਰਕ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਨੀਟ ਐਂਡ ਕਲੀਨ ਵਰਕ ਹੈ।
ਦੇਖੋ ਜੀ, ਵਰਕ ਬਹੁਤ ਪਿਆਰਾ ਹੈ, ਬਿਲਕੁਲ ਵੀ ਐ ਨਹੀਂ ਕਿ ਥ੍ਰੈਡ ਨਿਕਲੇਗਾ, ਬਹੁਤ ਸੋਹਣਾ ਵਰਕ ਹੈ ਜੀ। ਇਹ ਹੈ ਜੀ ਆਪਣਾ ਨੈਕਸਟ ਕਲਰ ਤੇ ਇਹ ਰਹੇਗਾ ਜੀ ਦੁਪੱਟਾ ਇਹਦੇ ਨਾਲ। ਅਗਰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰਵਾਉਣਾ ਹੈ, ਉਹ ਤੁਹਾਡੀ ਮਰਜ਼ੀ ਹੈ, ਲਾਈਨਿੰਗ ਤੋਂ ਬਿਨਾਂ ਵੀ ਸਟਿਚ ਹੋ ਜਾਏਗਾ। ਤੇ ਅੱਜ ਵਾਲੇ ਸੂਟ ਜਿਹੜੇ ਨੇ ਜੀ, ਸਾਰੇ ਤੁਹਾਡੇ ਬਜਟ ਦੇ ਵਿੱਚ ਨੇ, ਬਹੁਤ ਹੀ ਪਿਆਰੇ ਕਲਰ ਨੇ ਤੇ ਬਹੁਤ ਹੀ ਸੋਹਣੇ ਲੱਗ ਰਹੇ ਨੇ। ਚਲੋ ਜੀ, ਨੈਕਸਟ ਆ ਗਿਆ। ਨੈਕਸਟ ਥੋੜੇ ਜਿਹੇ ਡਿਫਰੈਂਟ ਨੇ ਜੀ, ਬਹੁਤ ਪਿਆਰੇ ਨੇ ਜੀ ਇਹ ਵੀ। ਇਹਦੇ ਵੀ ਆਪਾਂ ਨੇ ਨੈਕ ਦਾ ਡਿਜ਼ਾਈਨ ਆ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਆ ਗਿਆ ਜੀ ਆਪਣਾ ਗਲਾ, ਦੇਖ ਸਕਦੇ ਹੋ ਤੁਸੀਂ। ਇਹ ਜਿਹੜਾ ਫਲਾਵਰ ਹੈ ਜੀ, ਇਹ ਬੈਕ ਤੇ ਜਾਏਗਾ, ਇਹ ਤੁਸੀਂ ਬੈਕ ਤੇ ਲਿਆ ਸਕਦੇ ਹੋ ਤੇ ਇਹ ਫਰੰਟ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਚਲੋ ਜੀ, ਘੇਰੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਹਲਕਾ, ਜਿਵੇਂ ਕੁਝ ਮੇਰੀਆਂ ਭੈਣਾਂ ਕਹਿੰਦੀਆਂ ਕਿ ਸਾਨੂੰ ਜ਼ਿਆਦਾ ਹੈਵੀ ਨਹੀਂ ਚਾਹੀਦਾ, ਹਲਕਾ ਵਰਕ ਚਾਹੀਦਾ। ਤੇ ਲਓ, ਇਹ ਹੈ ਜੀ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਇਧਰ ਆ ਗਏ ਜੀ ਆਪਣੇ ਬਾਜੂ। ਅਗਰ ਤੁਸੀਂ ਬਾਜੂ ਤੇ ਲਿਆਉਣਾ ਚਾਹੁੰਦੇ ਹੋ ਇਹ ਫਲਾਵਰ ਤਾਂ ਵੀ ਠੀਕ ਹੈ, ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ ਬਾਟਮ ਤੇ ਲਿਆਓ, ਤੁਸੀਂ ਬਾਜੂ ਤੇ ਕਰਵਾ ਲਓ ਇਹ ਜਿਹੜਾ। ਲਓ ਜੀ, ਕਲਰ ਬਹੁਤ ਪਿਆਰਾ ਹੈ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਕੋਈ ਸੂਟ ਛੱਡਣ ਵਾਲਾ ਨਹੀਂ ਜੀ, ਫਟਾਫਟ ਆਪਣਾ ਆਰਡਰ ਦੇ ਦਿਓ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਇਸ ਵਾਰ ਜੀ ਅਸੀਂ ਤੁਹਾਡੇ ਵਾਸਤੇ ਕੁਝ ਡਿਫਰੈਂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਸਾਰੇ ਸੂਟ ਜਿਹੜੇ ਸਾਡੀਆਂ ਭੈਣਾਂ ਦੇ ਬਜਟ ਦੇ ਵਿੱਚ ਨੇ। ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਮਸ਼ਲੀਨ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਹੈ, ਦੇਖ ਸਕਦੇ ਹੋ ਤੁਸੀਂ। ਫੋਰ ਸਾਈਡ ਦੇਖੋ ਜੀ, ਲੇਸ ਲੱਗੀ ਹੋਈ ਹੈ, ਬਹੁਤ ਹੀ ਪਿਆਰੀ ਹੈ ਜੀ, ਬਹੁਤ ਹੀ ਨੀਟ ਐਂਡ ਕਲੀਨ ਹੈ ਤੇ ਬਹੁਤ ਪਿਆਰਾ ਕਲਰ ਹੈ ਜੀ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋਅ ਹੋ ਰਹੇ ਨੇ। WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਆ ਗਿਆ ਜੀ ਆਪਣਾ ਅਗਲਾ ਕਲਰ। ਜਿਹੜੇ ਆਪਾਂ ਪਹਿਲਾਂ ਦਿਖਾਏ ਉਹ ਡਿਫਰੈਂਟ ਸੀ ਤੇ ਇਹ ਜਿਹੜੇ ਦਿਖਾਏ ਇਹ ਡਿਫਰੈਂਟ ਸੀ ਜੀ। ਤੇ ਇਧਰ ਬਾਜੂ ਦੇ ਉੱਪਰ ਵਰਕ ਹੈ ਜੀ, ਬੈਕ ਤੇ ਵੀ ਤੁਸੀਂ ਦੇਖ ਸਕਦੇ ਹੋ ਬਾਜੂ ਦੇ ਉੱਪਰ ਵਰਕ ਹੈ। ਲਓ ਜੀ, ਤੁਸੀਂ ਬਾਟਮ ਤੇ ਲੈ ਕੇ ਆਉਣਾ ਵਰਕ ਬਾਟਮ ਤੇ ਲਿਆ ਸਕਦੇ ਹੋ, ਅਗਰ ਤੁਸੀਂ ਬਾਜੂ ਤੇ ਲਿਆਉਣਾ ਬਾਜੂ ਤੇ ਲਿਆ ਸਕਦੇ ਹੋ। ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਹੈ। ਲਓ ਜੀ, ਬਹੁਤ ਪਿਆਰਾ ਕਲਰ ਹੈ। ਲਓ ਜੀ, ਦੇਖੋ ਇਹਦਾ ਨੈਕ ਬਹੁਤ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਗਲਾ ਬਣਿਆ ਹੋਇਆ ਤੇ ਇਧਰ ਨੀਚੇ ਐਵੇਂ ਘੇਰੇ ਤੇ ਆ। ਤੇ ਦੇਖੋ ਜੀ, ਨੀਚੇ ਘੇਰੇ ਤੇ ਡਿਜ਼ਾਈਨ ਦਿੱਤਾ ਹੋਇਆ, ਹਲਕੀ ਵੇਲ ਪਾਈ ਹੋਈ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਤੁਸੀਂ ਲੇਸ ਲਗਵਾਉਣਾ ਚਾਹੁੰਦੇ ਹੋ ਤਾਂ ਲੇਸ ਵੀ ਲਗਵਾ ਸਕਦੇ ਹੋ। ਇਧਰ ਆ ਗਿਆ ਜੀ, ਚਾਹੇ ਤੁਸੀਂ ਬਾਟਮ ਤੇ ਲੈ ਕੇ ਆਉਣਾ ਬਾਟਮ ਤੇ ਲਿਆਓ, ਅਗਰ ਤੁਸੀਂ ਬਾਜੂ ਤੇ ਲਿਆਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਜੂ ਤੇ ਲਿਆ ਸਕਦੇ ਹੋ। ਤਾਂ ਬਹੁਤ ਹੀ ਪਿਆਰਾ ਵਰਕ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਬੁਟੀਕ ਸਟਾਈਲ ਸੂਟ ਬਣਨਗੇ ਜੀ। ਤੇ ਇਹ ਆ ਗਿਆ ਜੀ ਤੁਹਾਡਾ ਬਾਜੂ ਦਾ ਵਰਕ, ਬਹੁਤ ਹੀ ਸੋਹਣਾ ਲੱਗ ਰਿਹਾ।
ਤੇ ਆ ਗਿਆ ਜੀ ਦੁਪੱਟਾ ਇਹਦੇ ਨਾਲ। ਦੁਪੱਟਾ ਰਹੇਗਾ ਇਹ ਵੀ ਟਾਈ ਡਾਈ ਦਾ ਜੀ। ਮਸ਼ਲੀਨ ਦੇ ਦੁਪੱਟੇ ਰਹਿਣਗੇ, ਬਹੁਤ ਪਿਆਰੇ ਦੁਪੱਟੇ ਨੇ ਜੀ, ਖੁੱਲੇ ਡੁੱਲੇ ਦੁਪੱਟੇ ਨੇ। ਮੈਂ ਤੁਹਾਨੂੰ ਪਹਿਲਾਂ ਦੁਪੱਟਾ ਖੋਲ ਕੇ ਦਿਖਾਇਆ, ਲਓ ਦੇਖੋ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਤੇ ਇਹ ਸੀ ਜੀ ਸਾਡੀ ਅੱਜ ਵਾਲੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਿਆਰੀ ਲੱਗੀ ਹੋਏਗੀ। ਅਗਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅੱਜ ਦੀ ਕਲੈਕਸ਼ਨ ਵਾਲੇ ਸੂਟ ਬਹੁਤ ਹੀ ਪਿਆਰੇ ਸੀ ਤੇ ਅੱਜ ਆਪਣੇ ਕੋਲ ਇੰਨੇ ਕੁ ਸੂਟ ਆਏ ਸੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਤੇ ਜਲਦੀ ਤੋਂ ਜਲਦੀ ਪਲੀਜ਼ ਤੁਸੀਂ ਆਪਣਾ ਆਰਡਰ ਦੇ ਦਿਓ। ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।